ਜਿਹੜੇ ਜਿਹੜੇ ਇਨਵੋਲਵ ਸੀ, ਭਾਵੇਂ ਪੁਲਿਸ ਦੇ ਛੋਟੇ ਅਧਿਕਾਰੀ ਸੀਗੇ, ਵੱਡੇ ਅਧਿਕਾਰੀ ਸੀਗੇ, ਜਿਹੜੇ ਜਿਹੜੇ ਉਹਦੇ ਵਿੱਚ ਇਨਵੋਲਵ ਸੀਗੇ ਨਸ਼ਾ ਤਸਕਰੀ 'ਚ, ਉਹਨਾਂ ਦੀ ਪਹਿਚਾਣ ਕੀਤੀ, ਉਹਨਾਂ ਵਿਰੁੱਧ ਕਾਰਵਾਈ ਕੀਤੀ, ਬਹੁਤਿਆਂ ਦੀਆਂ ਬਦਲੀਆਂ ਕੀਤੀਆਂ। ਉਸ ਤੋਂ ਬਾਅਦ ਫਿਰ ਇੱਕ ਐਕਸ਼ਨ ਵੱਡਾ ਲਿਆ ਜਿਹਦੇ ਵਿੱਚ ਤਸਕਰਾਂ ਨੂੰ ਫੜਨਾ, ਬੱਚਿਆਂ ਨੂੰ ਜਿਹੜੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਹਸਪਤਾਲ 'ਚੋਂ ਦਵਾਈ ਦਵਾਉਣੀ, ਤੇ ਉਹਨਾਂ ਨੇ ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਸਾਡੀਆਂ ਲੱਖਾਂ ਭੈਣਾਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ ਜਿਹੜੀ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਇਹੋ ਜਿਹੀ ਪਾਪ ਦੀ ਕਮਾਈ ਜਿਹੜੀ ਹੈ ਉਹਨੂੰ ਅਸੀਂ ਇਸ ਧਰਤੀ ਤੇ ਰਹਿਣ ਨਹੀਂ ਦੇਵਾਂਗੇ, ਤਾਂ ਕਿ ਲੋਕਾਂ ਨੂੰ ਸਕੂਨ ਮਿਲੇ ਕਿ ਸਾਨੂੰ ਸਾਡੇ ਅੱਖਾਂ ਸਾਹਮਣੇ ਇਨਸਾਫ ਮਿਲ ਰਿਹਾ। ਨਾਲ ਨਾਲ ਪਿੰਡਾਂ ਤੇ ਸ਼ਹਿਰਾਂ 'ਚ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ, ਜਿਹੜੀਆਂ ਆਪਣੇ ਪਿੰਡਾਂ ਦੀਆਂ ਰਾਖੀ ਕਰਨਗੀਆਂ ਕਿ ਸਾਡੇ ਪਿੰਡ ਕੋਈ ਨਸ਼ਾ ਵੇਚਣ ਨਾ ਆਵੇ। ਜੇ ਕੋਈ ਸਾਡੇ ਪਿੰਡ ਦਾ ਨਸ਼ਾ ਵੇਚਣ ਦੇ ਵਿੱਚ ਆਪ ਇਨਵੋਲਵ ਹੈ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਣੀ, ਅਸੀਂ ਉਹਦੇ ਪਿੱਛੇ ਨਹੀਂ ਜਾਣਾ। ਇਸ ਤਰ੍ਹਾਂ ਦੇ ਮਤੇ ਪਾਸ ਹੋ ਰਹੇ ਨੇ। ਬੜਾ ਵੱਡਾ ਮੁਹਿੰਮ ਹੈ ਜਿਹਦੇ ਵਿੱਚ ਲੋਕ ਬਹੁਤ ਸਾਥ ਦੇ ਰਹੇ ਨੇ, ਪੰਚਾਇਤਾਂ ਸਾਥ ਦੇ ਰਹੀਆਂ ਨੇ ਔਰ ਕਾਮਯਾਬੀ ਵੱਲ ਵੱਧ ਰਹੇ। ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖਤਮ ਹੋ ਗਿਆ, ਪਰ ਜਿਹੜਾ ਸ਼ਰੇਆਮ ਵਿਕਦਾ ਸੀ ਜਾਂ ਕਿਤੋਂ ਵੀ ਮਰਜ਼ੀ ਪੁੜੀ ਲੈ ਲੈਂਦੇ ਸੀ, ਉਹ ਕੰਮ ਖਤਮ ਹੋ ਗਿਆ। ਜੇ ਕੋਈ ਕਿਤੇ ਹੈਗਾ ਚੋਰੀ ਛੁਪੇ ਵਾਲਾ, ਉਹਦੇ ਤੇ ਵੀ ਛਾਪੇ ਪੈ ਰਹੇ। ਹਜ਼ਾਰਾਂ FIR ਦਰਜ ਹੋਈਆਂ ਨੇ, ਰਿਕਵਰੀ ਹੋਈ ਹੈ, ਬੜੀ ਵੱਡੀ ਲੰਬੀ ਲਿਸਟ ਹੈ। ਸੋ ਨਸ਼ਾ ਆਉਂਦਾ ਹੈ ਸਾਡੇ ਗੁਆਂਢੀ ਮੁਲਕ ਚੋਂ, 552 ਕਿਲੋਮੀਟਰ ਦੇ ਨੇੜੇ ਤੇੜੇ ਸਾਡੀ ਸਰਹੱਦ ਹੈ ਪਠਾਨਕੋਟ ਤੋਂ ਫਾਜ਼ਿਲਕਾ ਤੱਕ। ਡਰੋਨ ਸਿਸਟਮ ਹੈ ਅੱਜ ਕੱਲ, ਉਹ ਡਰੋਨ ਰਾਹੀਂ ਸੁੱਟ ਜਾਂਦੇ ਸੀ ਪੈਕਟ। ਪੰਜਾਬ ਪਹਿਲਾ ਸੂਬਾ ਹੈ ਜਿਨੇ ਐਂਟੀ ਡਰੋਨ ਸਿਸਟਮ ਲਾਗੂ ਕੀਤਾ। ਹੁਣੇ ਪਿੱਛੇ ਜੇ ਉਦਘਾਟਨ ਕੀਤਾ ਤਰਨ ਤਾਰਨ, ਉਧਰੋਂ ਡਰੋਨ ਜੇ ਆਊਗਾ, ਉਹ ਸਾਡੇ ਟਰੈਕ ਦੇ ਵਿੱਚ ਆ ਗਿਆ ਤਾਂ ਉਹਨੂੰ ਉੱਥੇ ਉਸੇ ਵੇਲੇ ਉੱਥੇ ਹੀ ਜਿਹੜਾ ਤਬਾਹ ਕਰ ਦਿੱਤਾ ਜਾਊਗਾ, ਤਾਂ ਕਿ ਉਹ ਕੋਈ ਸਮਾਜ ਦੇ ਵਿਰੋਧੀ ਕੋਈ ਪਿਸਤੌਲ, ਕੋਈ ਸਮੱਗਰੀ ਇਸ ਤਰ੍ਹਾਂ ਦੀ ਜਿਹੜੀ ਨਸ਼ੇ ਜਿਹਦੇ ਚ ਹੋਣ, ਉਹ ਭਾਰਤ ਪੰਜਾਬ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਨਾ ਸੁੱਟ ਸਕੇ। 55,000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਮਿਲ ਚੁੱਕੀਆਂ। ਤੁਹਾਡੇ ਵੀ ਬਹੁਤ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ ਹੋਣਗੇ, ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ। ਖੇਡਾਂ ਦੇ ਵਿੱਚ, ਖੇਡਾਂ ਵਤਨ ਪੰਜਾਬ ਦੀਆਂ ਬਸ ਆਉਣ ਵਾਲੇ ਸਤੰਬਰ ਸ਼ੁਰੂ ਹੋ ਜਾਣਗੀਆਂ। 10 ਸਾਲ ਤੋਂ ਲੈ ਕੇ 60 ਸਾਲ ਦੇ ਬਜ਼ੁਰਗ ਇੱਕੋ ਟਰੈਕ 'ਚ, ਇੱਕੋ ਗਰਾਊਂਡ 'ਚ ਖੇਡਦੇ ਨੇ। ਕਈ ਵਾਰੀ ਤਿੰਨ ਤਿੰਨ ਪੀੜ੍ਹੀਆਂ ਖੇਡਦੀਆਂ, ਪੋਤਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਦਾਦਾ ਵੀ ਉਸੇ ਗਰਾਊਂਡ 'ਚ। ਔਰ ਨਗਦ ਇਨਾਮ ਨੇ, ਸਟੇਡੀਅਮ ਭਰੇ ਪਏ ਨੇ ਸ਼ਾਮ ਨੂੰ। ਇਹਦੇ ਨਾਲ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹ 'ਚ ਵੀ ਸਹਾਇਤਾ ਮਿਲਦੀ ਹੈ, ਕਿਉਂਕਿ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਤ ਕਰਦੇ ਆ ਤਾਂ ਸਰੀਰ ਨਾਲ ਪਿਆਰ ਹੁੰਦਾ ਹੈ। ਫਿਰ ਖੇਡਾਂ ਰਾਹੀਂ ਉਹ ਉੱਪਰ ਵੀ ਜਾ ਸਕਦੇ ਨੇ ਜੇ ਪ੍ਰੋਫੈਸ਼ਨਲ ਲੈਵਲ ਤੇ ਜਾਣਗੇ। ਇਸ ਵਕਤ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਪੰਜਾਬ ਦੀ ਹਾਕੀ ਦੀ ਟੀਮ ਦੇ ਕੈਪਟਨ ਵੀ ਪੰਜਾਬੀ ਹੈ, ਹਰਮਨਪ੍ਰੀਤ। ਪੰਜਾਬ ਦੀ, ਭਾਰਤ ਦੀ ਹਾਕੀ ਟੀਮ ਦੇ ਕੈਪਟਨ ਪੰਜਾਬੀ ਹੈ ਹਰਮਨਪ੍ਰੀਤ, ਤੇ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੇ ਕੈਪਟਨ ਮੋਗੇ ਤੋਂ, ਉਹ ਵੀ ਪੰਜਾਬਣ ਹੈ। ਪੰਜਾਬ ਦੀ ਬਾਸਕਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤੇ ਪੰਜਾਬ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ। ਯਾਨੀ ਕਿ ਦੇਸ਼ ਦੀ ਚਾਰ ਵੱਡੀਆਂ ਗੇਮਾਂ ਦੇ ਦੇਸ਼ ਦੇ ਕੈਪਟਨ ਸਾਡੇ ਪੰਜਾਬੀ ਮੁੰਡੇ। ਰੁਪਿੰਦਰ ਤੇ ਨਿਸ਼ਾਨੇਬਾਜ਼ ਸਿਫਤ ਕੌਰ ਸਮਰਾ, ਉਹ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਨੇ, ਜਿਨ੍ਹਾਂ ਨੇ ਪੋਡੀਅਮ ਫਿਨਿਸ਼ ਕੀਤਾ ਤੇ ਦੇਸ਼ ਦਾ ਝੰਡਾ ਉੱਚਾ ਲੈ ਕੇ ਜਾ ਰਹੇ ਨੇ। ਬਾਕੀ ਬਿਜਲੀ ਦੀ ਗੱਲ ਹੈ, ਤੁਹਾਨੂੰ ਪਤਾ ਹੀ ਹੈ 300 ਯੂਨਿਟ ਅਸੀਂ ਆਨਸਾਰ ਫ੍ਰੀ ਕਰਤਾ ਸੀ, ਪਰ ਮੰਥ 600 ਯੂਨਿਟ, ਯਾਨੀ ਕਿ 2 ਮਹੀਨੇ ਬਾਅਦ ਬਿੱਲ ਆਉਂਦਾ ਹੈ। ਇਸ ਵਕਤ ਲਗਭਗ 90% ਪੰਜਾਬ ਨੂੰ ਬਿਜਲੀ ਦਾ ਬਿੱਲ ਨਹੀਂ ਆ ਰਿਹਾ। ਤੇ ਖੇਤਾਂ ਵਾਲੀ ਜਿਹੜੀ ਬਿਜਲੀ ਹੈ ਉਹ ਪਹਿਲਾਂ 8 ਘੰਟੇ ਮਿਲਦੀ ਸੀ, ਉਹ ਵੀ ਟੁੱਟਵੀਂ ਮਿਲਦੀ ਸੀ, ਹੁਣ ਦਿਨੇ ਮਿਲਦੀ ਹੈ 10 ਘੰਟੇ, 11 ਘੰਟੇ, ਜਦੋਂ ਮਰਜ਼ੀ ਜਾਓ ਮੋਟਰ ਚਲਾ ਲਓ। ਨਾਲ ਨਾਲ ਸਭ ਤੋਂ ਵੱਡੀ ਗੱਲ ਜਿਹੜੀ ਹੋਈ ਹੈ, ਜਿਸ ਵੇਲੇ ਅਸੀਂ ਸਰਕਾਰ ਦਾ ਕਾਰਜਭਾਰ ਸੰਭਾਲਿਆ ਸੀ 16 ਮਾਰਚ 2022 ਖਟਕੜ ਕਲਾਂ ਵਿਖੇ ਸ਼ਹੀਦ ਆਜ਼ਮ ਦੇ ਪਿੰਡ, ਉਸ ਵੇਲੇ ਪੰਜਾਬ 21% ਨਹਿਰੀ ਪਾਣੀ ਇਸਤੇਮਾਲ ਕਰ ਰਿਹਾ ਸੀ, ਕੱਸੀਆਂ ਰਾਹੀਂ, ਰਜਵਾਹਿਆਂ ਰਾਹੀਂ, ਸੂਇਆਂ ਰਾਹੀਂ। ਤੇ ਅੱਜ 3.5 ਸਾਲਾਂ ਬਾਅਦ ਅਸੀਂ 63% ਤੇ ਪਹੁੰਚ ਗਏ। ਹੁਣ ਤੁਸੀਂ ਵੀਡੀਓ ਵੀ ਦੇਖਦੇ ਹੋਵੋਗੇ ਜਾਂ ਤੁਹਾਡੇ ਪਿੰਡਾਂ 'ਚ ਵੀ ਪਹੁੰਚ ਗਿਆ ਹੋਊਗਾ ਕਿ ਅਸੀਂ 40 ਸਾਲਾਂ ਬਾਅਦ ਪਾਣੀ ਦੇਖਿਆ ਜੀ ਆ ਕੱਸੀ 'ਚ, ਅਸੀਂ 50 ਸਾਲਾਂ ਬਾਅਦ ਪਾਣੀ ਦੇਖਿਆ ਜੀ। ਅਸੀਂ ਆਪਣੇ ਪਾਣੀ ਨੂੰ ਚੈਨਲਾਈਜ਼ ਕਰ ਰਹੇ ਹਾਂ। ਨਾਲ ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ ਉਹ ਤੇ ਹੁਣ ਕਾਬੂ ਪਾ ਰਹੇ ਹਾਂ, ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ, ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ 3:15 ਵਜੇ ਤੋਂ ਲੈ ਕੇ 3:30 ਵਜੇ ਤੱਕ ਤੁਸੀਂ ਆ ਜਾਓ, ਉਹਨਾਂ 15 ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ। ਪਹਿਲਾਂ ਸਾਡਾ ਤਹਿਸੀਲ ਦੇ ਵਿੱਚ ਜਾਣ ਵੇਲੇ ਹੀ ਦਿਲ ਧੜਕਣ ਲੱਗ ਜਾਂਦਾ ਸੀ ਕਿ ਪਤਾ ਨਹੀਂ ਕੀ ਹੋਊਗਾ ਅੰਦਰ, ਤੇ ਅੰਦਰ ਨਿੰਬੂ ਵਾਂਗੂ ਨਿਚੋੜ ਲੈਂਦੇ ਸੀਗੇ ਜਿਹੜੇ ਕਰਪਟ ਅਫਸਰ ਸੀ। 2022 ਤੋਂ ਲੈ ਕੇ ਹੁਣ ਤੱਕ 1,14,000 ਕਰੋੜ ਦੀ ਨਿਵੇਸ਼ ਜਿਹੜੀ ਹੈ ਵਪਾਰ ਦੀ ਉਹ ਆਈ ਹੈ, ਜਿਹਦੇ ਨਾਲ 4.5 ਲੱਖ ਦੇ ਲਗਭਗ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਡਿਗਰੀਆਂ ਮੁਤਾਬਕ ਕੰਮ ਮਿਲੂਗਾ। 24 ਕਮੇਟੀਆਂ ਬਣਾਈਆਂ ਨੇ ਉਦਯੋਗਪਤੀਆਂ ਦੀਆਂ ਆਪਣੀਆਂ ਹੀ ਕਿ ਤੁਸੀਂ ਬਣਾਓ 12-12 ਇੱਕ ਕਮੇਟੀ ਦੇ ਵਿੱਚ ਮੈਂਬਰ ਲਓ, ਆਪ ਹੀ ਚੇਅਰਮੈਨ ਚੁਣੋ, ਕੋਈ ਵੀ ਤੁਹਾਡੀ ਸਮੱਸਿਆ ਸਾਨੂੰ ਦੱਸੋ। ਟਾਟਾ ਸਟੀਲ ਵਰਗੀਆਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਆਪਣਾ ਦੇਸ਼ ਦਾ ਸੈਕੰਡ ਬਿਗੇਸਟ ਪਲਾਂਟ ਲੁਧਿਆਣੇ ਲਾ ਰਹੇ ਨੇ ਜਮਸ਼ੇਦਪੁਰ ਤੋਂ ਬਾਅਦ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ, ਇੰਟਰਨੈਸ਼ਨਲ ਕੰਪਨੀਆਂ ਵੀ ਪੰਜਾਬ 'ਚ ਆ ਰਹੀਆਂ ਨੇ ਕਿਉਂਕਿ ਮਾਹੌਲ ਠੀਕ ਹੋ ਗਿਆ, ਲਾਅ ਐਂਡ ਆਰਡਰ ਠੀਕ ਹੋ ਗਿਆ। ਵਪਾਰੀ ਸਭ ਤੋਂ ਪਹਿਲਾਂ ਇਹ ਪੁੱਛਦਾ ਹੈ ਲੋਕਲ ਵਪਾਰੀ ਤੋਂ ਕਿ ਇੱਥੇ ਮਾਹੌਲ ਕਿਵੇਂ ਹੈ। ਉਹ ਵਪਾਰੀ ਦੱਸਦਾ ਹੈ ਕਿ ਪਰਮਿਸ਼ਨਾਂ ਸਿੰਗਲ ਵਿੰਡੋ ਤੇ ਮਿਲਣ ਲੱਗ ਗਈਆਂ, ਕੋਈ ਰਿਸ਼ਵਤ ਨਹੀਂ ਚੱਲਦੀ, ਲਾਅ ਐਂਡ ਆਰਡਰ ਬਿਲਕੁਲ ਠੀਕ ਹੈ, ਤਾਂ ਫਿਰ ਉਹ ਆ ਕੇ ਆਪਣੀ ਵਪਾਰ ਕਿਸੇ ਵੀ ਪ੍ਰਦੇਸ਼ ਦੇ ਵਿੱਚ ਸ਼ੁਰੂ ਕਰਦਾ। ਤੇ ਹੁਣ ਅਗਲਾ ਜਿਹੜਾ ਪ੍ਰਾਪਤੀ ਹੈ ਸੜਕ ਸੁਰੱਖਿਆ ਫੋਰਸ। ਤੁਸੀਂ ਗੱਡੀਆਂ ਦੇਖੀਆਂ ਹੋਣੀਆਂ ਸੜਕਾਂ ਤੇ ਖੜੀਆਂ। ਪੰਜਾਬ ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਇੱਕ ਡਾਟਾ ਨਿਕਲਵਾਇਆ, 16 ਦੇ ਕਰੀਬ ਬੰਦੇ ਹਰ ਰੋਜ਼ ਇੱਕ ਦਿਨ ਚ ਔਨ the spot ਮਰਦੇ ਸੀਗੇ। ਨੰਬਰ 1 ਸੀ ਪੰਜਾਬ ਐਕਸੀਡੈਂਟ ਦੀਆਂ ਮੌਤਾਂ 'ਚ। 16 ਦਾ ਮਤਲਬ ਹੋ ਗਿਆ 480 ਮਹੀਨੇ ਦੇ, 480 ਦਾ ਮਤਲਬ ਹੋ ਗਿਆ ਸਾਲ ਦੇ 5000 ਤੋਂ ਉੱਪਰ ਬੰਦੇ ਔਨ the spot ਮਰ ਜਾਂਦੇ ਸੀ ਐਕਸੀਡੈਂਟ। ਅਸੀਂ SSF ਸੜਕ ਸੁਰੱਖਿਆ ਫੋਰਸ ਬਣਾਈ, ਨਵੇਂ ਮੁੰਡੇ ਕੁੜੀਆਂ ਨੂੰ ਟ੍ਰੇਨ ਕੀਤਾ, ਉਹਨਾਂ ਨੂੰ ਫਸਟ ਏਡ ਦਾ ਸਮਾਨ, ਉਹਨਾਂ ਨੂੰ ਕਟਰ, ਉਹਨਾਂ ਨੂੰ ਹੋਰ ਐਕਸੀਡੈਂਟ ਵੇਲੇ ਕੰਮ ਆਉਣ ਵਾਲੀਆਂ ਜਿਹੜੇ ਵੀ ਇਕਵਿਪਮੈਂਟ ਦਿੱਤੇ। ਤੇ ਮੇਰਾ ਡਾਟਾ ਨਹੀਂ ਹੈਗਾ, ਇਹ ਭਾਰਤ ਸਰਕਾਰ ਦੇ ਸੜਕ ਪਰਿਵਹਨ ਮੰਤਰੀ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲਿਆ ਕਿ ਦੇਸ਼ ਨੂੰ ਪੰਜਾਬ ਤੋਂ ਸਿੱਖਿਆ ਲੈਣੀ ਚਾਹੀਦੀ ਹੈ। 48% ਮੌਤਾਂ ਜਿਹੜੀਆਂ ਉਹ ਘਟ ਗਈਆਂ ਜੀ, ਸਿਰਫ ਇੱਕ 5000 ਦੀ ਨਫਰੀ ਵਾਲੀ ਪੁਲਿਸ ਬਣਾਉਣ ਨਾਲ।